ਛਤਰਪਤੀ ਸ਼ਾਹੂ ਜੀ ਮਹਾਰਾਜ ਜੀ ਦੇ ਜਨਮ ਦਿਨ ਨੂੰ ਸਮਰਪਿਤ ਵਿਸ਼ਾਲ ਸ਼ਾਹੂ ਮੇਲਾ doctor B R Ambedkar welfare society Hadiabad Phagwara ਵੱਲੋਂ ਪ੍ਰਧਾਨ ਰਮੇਸ਼ ਕੌਲ ਦੀ ਅਗਵਾਈ ਵਿੱਚ doctor B R Ambedkar community hall Hadiabad Phagwara ਵਿਖੇ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ senior deputy mayor Tejpal Basra, councillor Charanji Lal Kala ਅਤੇ ਮਾਸਟਰ ਜਸਵੀਰ ਸਿੰਘ ਪਹੁੰਚੇ, ਜਿਨ੍ਹਾਂ ਛਤਰਪਤੀ ਸ਼ਾਹੂ ਜੀ ਦੀ ਤਸਵੀਰ ਤੇ ਫੁੱਲ ਮਾਲਾਵਾਂ ਭੇਂਟ ਕਰਦਿਆਂ ਉਹਨਾਂ ਨੂੰ ਨਮਨ ਕੀਤਾ। ਇਸ ਦੌਰਾਨ ਜਿੱਥੇ ਵੱਖ-ਵੱਖ ਕਲਾਕਾਰਾਂ ਵੱਲੋਂ ਮਿਸ਼ਨਰੀ ਪ੍ਰੋਗਰਾਮ ਪੇਸ਼ ਕੀਤਾ ਗਿਆ, ਉੱਥੇ ਬੱਚਿਆਂ ਵੱਲੋਂ ਕਵਿਤਾਵਾਂ ਅਤੇ ਕੋਰੀਓਗ੍ਰਾਫੀ ਵੀ ਪੇਸ਼ ਕੀਤੀ ਗਈ।
ਭਾਰਤ ਦੀ ਰਿਆਸਤ ਦੇ ਇੱਕ ਅਜਿਹੇ ਰਾਜੇ ਜਿਨ੍ਹਾਂ ਨੇ ਪ- ਪ੍ਰਜਾ ਦੇ ਦੁੱਖ ਜਾਣੇ, ਉਹਨਾਂ ਦੇ ਦੁੱਖਾਂ ਨੂੰ ਸਮਝਿਆ, ਉਹਨਾਂ ਦੇ ਘਰਾਂ ਵਿੱਚ ਜਾ ਕੇ ਉਹਨਾਂ ਦੀ ਭਾਸ਼ਾ ਵਿੱਚ ਉਹਨਾਂ ਦੇ ਦੁੱਖਾਂ ਨੂੰ ਦੂਰ ਕਰਨ ਦਾ ਕੰਮ ਕੀਤਾ। ਪੰਜਾਹ ਸਾਲ ਦੇ ਰਾਜ ਵਿੱਚ ਕੋਲਾਪੁਰ ਨੂੰ ਅਜਿਹਾ ਰਾਜਾ ਨਹੀਂ ਮਿਲਿਆ ਸੀ।
ਇਸ ਮੌਕੇ ਸੁਸਾਇਟੀ ਵੱਲੋਂ ਆਏ ਮਹਿਮਾਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ, ਜਦਕਿ ਛਤਰਪਤੀ ਸ਼ਾਹੂ ਜੀ ਦੀ ਜੀਵਨੀ ਤੇ ਆਧਾਰਿਤ ਕਿਤਾਬ ਵੀ ਰਿਲੀਜ਼ ਕੀਤੀ ਗਈ। ਇਸ ਮੌਕੇ ਆਏ ਹੋਏ ਮਹਿਮਾਨਾਂ ਨੇ ਵੀ ਸੁਸਾਇਟੀ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ।
ਸੋ ਆਪਣੇ ਸ਼੍ਰੀ ਰਮੇਸ਼ ਕੌਲ ਜੀ, ਜਿਹੜੇ ਕਿ ਇੱਥੇ ਬਹੁਤ ਵਧੀਆ ਉਪਰਾਲਾ ਕਰ ਰਹੇ ਆ। ਜਦੋਂ ਅਸੀਂ ਦੋ ਹਜ਼ਾਰ ਦੋ ਦੇ ਵਿੱਚ ਦੋਨੇ ਜਣੇ ਐਮਸੀ ਬਣੇ ਤੇ ਅਸੀਂ ਪਹਿਲਾ ਸਾਡਾ ਜਿਹੜਾ ਟੀਚਾ ਸੀਗਾ ਵੀ ਆਪਣੇ ਜਿਹੜੇ ਮੁਹੱਲਿਆਂ ਦੇ ਵਿੱਚ ਅਸੀਂ ਪਾਰਕ ਬਣਾਉਣਾ। ਸੋ ਅਸੀਂ ਇੱਕ ਪਲਾਈ ਗਏ, ਇੱਕ ਇੱਥੇ, ਇਹ ਦੋ ਹੀ ਪਾਰਕ ਅਸੀਂ ਇੱਥੇ ਮਨਜ਼ੂਰ ਕਰਾਏ ਤੇ ਇਹਨਾਂ ਦਾ ਜਿਹੜਾ ਕਰ ਦਰਮਦਾਰ ਜਿਹੜਾ ਕੌਲ ਜੀ ਨੇ ਬੜੇ ਵਧੀਆ ਤਰੀਕੇ ਦੇ ਨਾਲ ਕੀਤਾ, ਜਿਹੜਾ ਕਿ ਦੁਨੀਆ ਦੇ ਵਿੱਚ ਨਾਂ ਆ। ਸੋ ਮੈਂ ਅੱਜ ਦੇ ਦਿਹਾੜੇ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਸਮਾਗਮ ਦੇ ਅੰਤ ਵਿੱਚ ਪ੍ਰਧਾਨ ਰਮੇਸ਼ ਕੌਲ ਨੇ ਸਾਰਿਆਂ ਦਾ ਧੰਨਵਾਦ ਕੀਤਾ। ਸਮਾਗਮ ਮੌਕੇ ਜਿੱਥੇ ਕੇਕ ਕੱਟਿਆ ਗਿਆ, ਉੱਥੇ ਹੀ ਸ਼੍ਰੀਮਤੀ ਸੀਤਾ ਕੌਲ, ਬਿਹਾਰੀ ਲਾਲ, ਬਲਦੇਵ ਰਾਜ, ਤਰਸੇਮ ਬੱਧਨ, ਅਮਰਜੀਤ ਕੌਲ, ਦੇਵਰਾਜ ਤੋਂ ਇਲਾਵਾ ਹੋਰਨਾਂ ਮੈਂਬਰਾਂ ਨੇ ਸਾਰਿਆਂ ਨੂੰ ਛਤਰਪਤੀ ਸ਼ਾਹੂ ਜੀ ਦੇ ਜਨਮ ਦਿਨ ਦੀਆਂ ਵਧਾਈਆਂ ਦਿੱਤੀਆਂ। ਫਗਵਾੜਾ ਤੋਂ ਨਵਰੰਗ ਚੈਨਲ ਲਈ ਐਚ ਐਸ ਰਾਣਾ ਦੀ ਵਿਸ਼ੇਸ਼ ਰਿਪੋਰਟ।
ਨਮੋ ਬੁੱਧਾ, ਜੈ ਸੰਵਿਧਾਨ। ਤੋ ਸਤਿਕਾਰਯੋਗ ਸਾਥੀਓ, doctor B R Ambedkar park ਦੀ ਬੈਕ ਸਾਈਡ ਤੇ ਡਾਕਟਰ ਅੰਬੇਡਕਰ ਕਮਿਊਨਿਟੀ ਹਾਲ ਦੇ ਵਿੱਚ doctor B R Ambedkar welfare society ਵੱਲੋਂ ਬਹੁਤ ਧੂਮ ਧਾਮ ਦੇ ਨਾਲ ਸ਼ਾਹੂ ਛਤਰਪਤੀ ਮਹਾਰਾਜ ਦਾ ਜੋ ਰਾਖਵਾਂਕਰਨ ਦਿਵਸ ਤੇ ਜਨਮ ਦਿਵਸ ਮਨਾਇਆ ਗਿਆ, ਜਿਸ ਦੇ ਵਿੱਚ ਉਹਨਾਂ ਨੂੰ ਯਾਦ ਕੀਤਾ ਗਿਆ, ਕਿਉਂਕਿ ਸ਼ਾਹੂ ਛਤਰਪਤੀ ਜੀ ਉਹ ਮਹਾਨ ਸ਼ਖਸੀਅਤ ਆ ਜਿਹਨੇ ਭਾਰਤ ਦੇ ਵਿੱਚ ਡੈਮੋਕ੍ਰੇਸੀ ਦਾ ਜਿਹੜਾ ਮੁੱਢ ਹੈ ਉਹ ਕੋਲਹਾਪੁਰ ਦੀ ਰਿਆਸਤ ਤੋਂ ਛੱਬੀ ਜੁਲਾਈ ਉੱਨੀ ਸੌ ਦੋ ਨੂੰ ਰਾਖਵਾਂਕਰਨ ਪੰਜਾਹ ਪਰਸੈਂਟ ਸ਼ੂਦਰ ਅਤੇ ਸ਼ੂਦਰ ਨੂੰ ਰਾਜ ਭਾਗ ਧਰਮ ਤੇ ਸਮਾਜ ਵਿੱਚ ਦੇ ਕੇ ਇੱਕ ਜਿਹੜਾ ਆ ਉਹ ਸਮਾਨਤਾ ਦਾ, ਬਰਾਬਰਤਾ ਦਾ, ਭਾਈਚਾਰੇ ਦਾ, ਸ਼ਾਂਤੀ ਦਾ ਜਿਹੜਾ ਉਹ ਮੁੱਢ ਹੈ ਉਹ ਬੰਨਿਆ। ਤੇ doctor B R Ambedkar park ਦੇ ਵਿੱਚ ਇਹ ਪੰਜਵੀਂ ਵਾਰ ਜਿਹੜਾ ਸ਼ਾਹੂ ਮੇਲਾ ਕਰਵਾਇਆ ਗਿਆ। ਇਹ ਮੇਲਾ ਜਿਹੜਾ ਆ ਇਹ ਉਹਨਾਂ ਮਹਾਨ ਰਹਿਬਰਾਂ ਨੂੰ ਯਾਦ ਕੀਤਾ ਜਾਂਦਾ ਜਿਨ੍ਹਾਂ ਨੇ ਮਨੁੱਖਤਾ ਜਿਹੜੀ ਹੈ ਉਹ ਫਟੀ ਪਈ ਸੀ ਵਰਨ ਸਿਸਟਮ ਨਾਲ, ਜਾਤ ਪਾਤ ਨਾਲ ਔਰ ਨਫ਼ਰਤ ਨਾਲ, ਭੇਦ ਭਾਵ ਨਾਲ। ਉਹ ਇਹ ਜਿਹੜੇ ਮੇਲੇ ਉਹਨਾਂ ਦੇ ਲਾਏ ਜਾਂਦੇ ਆ ਜਿਨ੍ਹਾਂ ਨੇ ਮਨੁੱਖ ਨੂੰ ਕਲਾਸ ਸਿਸਟਮ ਦਿੱਤਾ ਔਰ ਪਿਆਰ ਨਾਲ ਬੈਠਣ ਦਾ, ਇੱਕ ਦੂਸਰੇ ਨਾਲ ਮਿਕਸ ਹੋਣ ਦਾ ਜਿਹੜਾ, ਜਿਵੇਂ ਪ੍ਰਕਿਰਤੀ ਕਿਸੇ ਨਾਲ ਭੇਦਭਾਵ ਨਹੀਂ ਕਰਦੀ, ਇਸੇ ਤਰ੍ਹਾਂ ਇਹਨਾਂ ਮਹਾਂਪੁਰਸ਼ਾਂ ਨੇ ਜਿਹੜਾ ਉਹ ਬਿਨਾਂ ਭੇਦਭਾਵ ਦੇ ਮਨੁੱਖਤਾ ਨੂੰ ਇੱਕ ਲੜੀ, ਇੱਕ ਕੜੀ, ਇੱਕ ਜਮਾਤ ਵਿੱਚ ਬੈਠਣ ਦਾ ਜਿਹੜਾ ਉਹ ਯਤਨ ਕੀਤਾ।